ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਕਿਹਾ ਜਾਂਦਾ ਹੈ, ਮੈਂ ਸਮਝਦਾ ਉਹ ਕਿਤੇ ਵੀ ਨਹੀਂ ਹੋ ਰਿਹਾ, ਕੋਈ ਯੁੱਧ ਨਹੀਂ ਹੋ ਰਿਹਾ। ਤੇ ਸ਼ਰਾਬ ਤੋਂ ਜਿਹੜੇ ਨੇ ਉਹ ਸਾਰੇ ਨਸ਼ੇ ਸ਼ੁਰੂ ਹੋਏ ਨੇ। ਸ਼ਰਾਬ ਜਿਹੜੀ ਆ ਉਹ ਸਾਰੇ ਨਸ਼ਿਆਂ ਦੀ ਜੜ ਹੈ ਤੇ ਇੱਥੇ ਸ਼ਰਾਬ ਨੂੰ ਕਲੀਨ ਚਿੱਟ ਦਿੱਤੀ ਜਾ ਰਹੀ ਹੈ ਕਿ ਉਹ ਨਸ਼ਾ ਨਹੀਂ ਹੈ, ਨਸ਼ੇ ਹੋਰ ਚੀਜ਼ਾਂ ਨੇ। ਸ਼ਰਾਬ ਛਡਾਉਣ ਲਈ ਡਾਕਟਰ ਜਿਹੜੇ ਸੀ ਸਰਕਾਰੀ ਹਸਪਤਾਲ ਦੇ, ਉਹਨਾਂ ਨੇ ਟਰਾਮਾਡੋਲ ਲਾਤੀਆਂ ਕਿ ਟਰਾਮਾਡੋਲ ਲਿਆ ਕਰੋ, ਕਿਸੇ ਨੂੰ ਦੋ ਲਾਤੀਆਂ, ਕਿਸੇ ਨੂੰ ਤਿੰਨ, ਕਿਸੇ ਨੂੰ ਦਿਨ 'ਚ ਛੇ। ਤੇ ਉਹ ਰਾਤੋਂ ਰਾਤ ਬੈਠ ਕੇ ਸੈਂਟਰ ਦੀ ਸਰਕਾਰ ਨੇ ਪਤਾ ਨਹੀਂ ਕਿਹੜੇ ਡਾਕਟਰ ਉੱਥੇ ਬਿਠਾਏ ਜਿਨ੍ਹਾਂ ਨੂੰ ਕੋਈ ਜਿਹੜੀ ਹੈ ਉਹ ਫੀਲਡ ਦੀ, ਜਿਹੜੀ ਹੈ ਖੇਤਰ ਦੀ, ਜ਼ਮੀਨ ਦੀ ਕੋਈ ਗਿਆਨ ਨਹੀਂ ਹੈ। ਉਹਨਾਂ ਨੇ ਸਵੇਰੇ ਉਹ ਐਨ ਡੀ ਪੀ ਸੀ ਐਕਟ ਦੇ ਵਿੱਚ ਲਿਆਤੀਆਂ ਟਰਾਮਾਡੋਲ। ਟਰਾਮਾਡੋਲ ਐਨ ਡੀ ਪੀ ਸੀ ਐਕਟ ਦੇ ਵਿੱਚ ਹੋ ਹੀ ਨਹੀਂ ਸਕਦੀ। ਇਹ ਇੱਕ ਦਰਦ ਨਿਵਾਰਕ ਜਿਹੜੀ ਗੋਲੀ ਹੈ, ਜਿਨ੍ਹਾਂ ਨੂੰ ਸਰਕਾਰੀ ਡਾਕਟਰਾਂ ਨੇ ਲਾਇਆ, ਉਹ ਨਸ਼ਿਆਂ ਦੀ ਜੜ ਜਿਹੜੀ ਸੀ ਉੱਥੋਂ ਸ਼ੁਰੂ ਹੋਈ। ਤੇ ਅੱਜ ਕਿਹਾ ਜਾ ਰਿਹਾ ਹੈ ਕਿ ਜੀ ਉਹਨੂੰ ਫੜ ਲਿਆ, ਉਹਦੇ ਕੋਲੋਂ ਇੰਨਾ ਫੜ ਲਿਆ, ਉਹਦੇ ਕੋਲੋਂ ਗੋਲੀਆਂ ਫੜ ਲਈਆਂ। ਤੇ ਗੋਲੀਆਂ ਤੁਸੀਂ ਇਹ ਦੱਸੋ ਵੀ ਬਣਦੀਆਂ ਕਿੱਥੋਂ ਨੇ? ਲੱਖਾਂ ਚੋਂ ਘਰੇ ਬਣਾਉਂਦੇ ਆ ਤੇ ਗੋਲੀਆਂ ਤਾਂ ਫੈਕਟਰੀਆਂ ਚੋਂ ਬਣਦੀਆਂ। ਫੈਕਟਰੀ ਫੜੀ ਨਹੀਂ ਜਾਂਦੀ, ਬੰਦਾ ਫੜਿਆ ਜਾਂਦਾ ਜਿਹਦੇ ਕੋਲੇ ਗੋਲੀਆਂ ਹੁੰਦੀਆਂ ਨੇ। ਤੇ ਫਿਰ ਕਾਹਦਾ ਯੁੱਧ ਹੋਇਆ ਇਹ ਨਸ਼ੇ ਦੇ ਖਿਲਾਫ? ਠੇਕੇ ਤਾਂ ਹੋਟਲਾਂ ਨਾਲੋਂ ਵੀ ਵਧੀਆ ਬਣਾਤੇ, ਜਿੱਥੇ ਸ਼ਰਾਬ ਪੀ ਕੇ ਸਮਾਜਿਕ, ਪਰਿਵਾਰਕ, ਆਰਥਿਕ ਤੇ ਸਿਹਤ ਸਾਰੇ ਪੱਖ ਜਿਹੜੇ ਨੇ ਉਹ ਬਰਬਾਦ ਹੁੰਦੇ ਨੇ। ਤੇ ਨਸ਼ੇ ਜਿਹੜੇ ਖਾਂਦੇ ਨੇ ਉਹ ਚੀਕਾਂ ਮਾਰਦੇ ਆ, ਜੇ ਨਸ਼ ਜੇ ਉਹ ਨਾ ਗੋਲੀ ਮਿਲੇ ਉਹਨਾਂ ਦਾ ਇਲਾਜ ਕੌਣ ਕਰੂ? ਉਹ ਚੀਕਾਂ ਮਾਰਦੇ ਛੱਡ ਦਾਂਗੇ, ਦੂਜਿਆਂ ਨੂੰ ਫੜ ਲਾਂਗੇ। ਤੇ ਮੈਂ ਸਮਝਦਾ ਇਹ ਕਾਨੂੰਨ ਦੇ ਵਿੱਚ ਤਰਮੀਮ ਚਾਹੀਦੀ ਹੈ ਕਿ ਨਸ਼ੇ ਦੇ ਵਿੱਚ ਜਿਹੜਾ ਹੋਵੇ ਉਸ ਨੂੰ ਜ਼ਬਰਦਸਤੀ ਨਸ਼ਾ ਛਡਾਊ ਕੇਂਦਰ ਵਿੱਚ ਲਿਆਂਦਾ ਜਾ ਸਕੇ। ਹੁਣ ਉਹਦੀ ਸਹਿਮਤੀ ਲੈਣੀ ਪੈਂਦੀ ਹੈ, ਸਹਿਮਤੀ ਦੀ ਲੋੜ ਨਾ ਰਹੇ, ਜ਼ਬਰਦਸਤੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਹਨੂੰ ਲਿਆਂਦਾ ਜਾਵੇ ਤੇ ਨਸ਼ਾ ਜਿਹੜਾ ਹੈ ਉਹ ਛਡਾਇਆ ਜਾਵੇ। ਇਹ ਜਿਹੜੀ ਨੈਤਿਕਤਾ ਹੈ, ਨਸ਼ੇ ਨੂੰ ਛਡਾਉਣ ਦੀ ਗੱਲ ਹੈ, ਉਹ ਸਮਾਜ ਦੀ ਜਾਗਰਤੀ ਨਾਲ ਆਉਣੀ ਹੈ, ਨਾ ਉਹ ਪੁਲਿਸ ਨੇ ਲਿਆਉਣੀ ਹੈ, ਨਾ ਅਸੀਂ ਪੁਲਿਸ ਨੂੰ ਦੋਸ਼ੀ ਕਹਿ ਸਕਦੇ ਹਾਂ, ਨਾ ਉਹਨਾਂ ਦਾ ਕੋਈ ਕਸੂਰ ਕੱਢ ਸਕਦੇ ਹਾਂ। ਉਹ ਨਸ਼ਾ ਇੱਕ ਜਾਗਰਤੀ ਨੇ ਛਡਾਉਣਾ। ਤੇ ਮੈਂ ਤਾਂ ਸਮਝਦਾ ਕਿ ਜੇ ਦਾਤੇ ਦੀ, ਕਲਗੀਧਰ ਪਾਤਸ਼ਾਹ ਦੀ ਦਾਤ ਲੈ ਲਿੱਤੀ ਜਾਵੇ ਅੰਮ੍ਰਿਤ ਦੀ, ਤਾਂ ਇਹਦੇ ਨਾਲੋਂ ਹੋਰ ਕੋਈ ਵੱਡਾ ਇਲਾਜ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ। ਜਿਹੜਾ ਦਾਤੇ ਨੇ ਦਿੱਤਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ, ਉਹ ਤੁਹਾਨੂੰ ਨਸ਼ੇ ਵੱਲ ਜਾਣੇ ਨਹੀਂ ਦਿੰਦਾ। ਨਾ ਉੱਥੇ ਪੁਲਿਸ ਦੀ ਲੋੜ ਹੈ, ਨਾ ਉੱਥੇ ਨਸ਼ਾ ਛਡਾਊ ਕੇਂਦਰਾਂ ਦੀ ਲੋੜ ਹੈ। ਉੱਥੇ ਇੱਕ ਤਕੜਾ ਇਰਾਦਾ ਹੈ, ਉਹ ਜਿਹੜਾ ਅੰਮ੍ਰਿਤ ਦੇ ਨਾਲ ਜਿਹੜਾ ਉਹ ਆਪਣੇ ਆਪ ਪੈਦਾ ਹੋ ਜੂ। ਸੋ ਮੈਂ ਜਿੱਥੇ ਪ੍ਰਬੰਧਕਾਂ ਦੇ ਉਦਮ ਦੀ ਸ਼ਲਾਘਾ ਕਰਦਾ, ਬੜਾ ਵੱਡਾ ਉਦਮ ਕਰਿਆ ਉਹਨਾਂ ਨੇ, ਉਪਰਾਲਾ ਕਰਿਆ ਤੇ ਇਹ ਸਮਾਗਮ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕਰਿਆ, ਤੇ ਉਹਨਾਂ ਦੇ ਅਧਿਆਪਕਾਂ ਦੀ ਜਿਨ੍ਹਾਂ ਨੇ ਬੱਚਿਆਂ ਨੂੰ ਇਸ ਪਾਸੇ ਲਾਇਆ, ਤੇ ਸਭ ਦਾ ਮੈਂ ਜਿਹੜੇ ਇੱਥੇ ਹਾਜ਼ਰ ਹੋਏ ਨੇ ਸੱਜਣ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਫਿਰ ਇਹ ਬੇਨਤੀ ਕਰਦਾ ਕਿ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਇਆ ਜਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਦਾਤ ਲਿੱਤੀ ਜਾਵੇ, ਦਾਤੇ ਦੀ ਦਾਤ ਲਿੱਤੀ ਜਾਵੇ। ਨਸ਼ਾ ਪੰਜਾਬ ਦੇ ਵਿੱਚ ਪੈਰ ਰੱਖ ਹੀ ਨਹੀਂ ਸਕਦਾ, ਉਹ ਬਾਹਰ ਹੋ ਜੂ ਨਸ਼ਾ। ਇਸੇ ਨਾਲ ਹੀ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾ ਸਕਦੇ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।